ਬੱਚੇ, ਕੀ ਨਾਮ ਹੈ?
ਅੰਮ੍ਰਿਤ ਸਿੰਘ ਜੀ।
ਕਿਹੜਾ ਪਿੰਡ ਹੈ?
Chajli.
Chajli. ਕੀ ਕਿਹੜੀ ਗੇਮਿੰਗ ਖੇਡਦੇ ਹੋ ਤੁਸੀਂ?
ਹਾਕੀ।
ਹਾਕੀ ਖੇਡਦੇ ਹੋ। ਕੀ ਮਤਲਬ ਹੁਣ ਕਿੱਥੇ ਤੱਕ ਪਹੁੰਚੇ ਹੋ ਹਾਕੀ 'ਚ?
ਮੈਂ ਸਟੇਟ ਖੇਡਿਆ, ਨੈਸ਼ਨਲ ਕੈਂਪ 'ਚ ਸਿਲੈਕਟ।
Under
Under fourteen.
Under fourteen.
ਠੀਕ।
ਸ਼ਬਨਮੀ।
ਅਹ ਕੀ ਖੇਡਦੇ ਹੋ?
ਹਾਕੀ।
ਹਾਕੀ ਖੇਡਦੇ ਹੋ।
ਕਿੱਥੇ ਤੱਕ ਕਿੱਥੇ ਤੱਕ
ਸਟੇਟ ਤੱਕ ਜਾਏ ਸਰ, ਨੈਸ਼ਨਲ ਕੈਂਪ ਲਈ ਸਿਲੈਕਟ ਹੋਏ ਜੀ।
ਕਦੋਂ ਜਾਣਾ?
ਸਰ, ਅਗਲੇ ਸਾਲ, ਅਗਲੇ ਮਹੀਨੇ ਆਣਾ ਜੀ।
ਸਰ, Chajli ਦੇ ਬੱਚੇ ਜਿਹੜੇ ਨੈਸ਼ਨਲ ਖੇਡਣ ਜਾ ਰਹੇ ਨੇ ਹਾਕੀ ਦੇ ਵਿੱਚ, ਪੰਜਾਬ ਪਹਿਲਾਂ ਖੇਡੇ ਨੇ, ਉਹਦੇ ਵਿੱਚੋਂ ਪੋਜੀਸ਼ਨ ਇਹਨਾਂ ਦੇ ਵਧੀਆ ਰਹੀਆਂ ਨੇ ਤੇ ਹੁਣ ਨੈਸ਼ਨਲ ਖੇਡਣ ਜਾ ਰਹੇ ਨੇ, ਕੀ
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਕੋਚ ਸਾਹਿਬਾਨ ਨੂੰ, ਸਾਰੇ ਖਿਡਾਰੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾਗਾ ਕਿ ਇਹਨਾਂ ਦੀ ਜਿਹੜੀ ਪ੍ਰਾਇਮਰੀ ਸਕੂਲ ਦੀ ਟੀਮ ਆ, Under twelve ਜਿਹੜੀ ਆ, ਉਹ ਪੰਜਾਬ ਦੇ ਅੰਦਰ ਉਹਨੇ ਜਿੱਤ ਪ੍ਰਾਪਤ ਕੀਤੀ ਆ, ਰੋਪੜ ਵਿਖੇ ਹੋਈਆਂ ਸੀਗੀਆਂ। ਸੋ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਹੁਣ Under fourteen ਜਿਹੜੇ ਬੱਚੇ ਨੇਗੇ, ਉਹ ਨੈਸ਼ਨਲ ਜਦ ਸਾਡੀ ਟੀਮ ਆ, ਜਿਹੜੀ ਦੇਸ਼ ਦੀ ਟੀਮ ਆ, ਉਹ ਸਿਲੈਕਟ ਹੋਏ ਨੇ। ਸਾਡੀਆਂ ਬੱਚੀਆਂ ਖੜੀਆਂ ਨੇ ਮੇਰੇ ਨਾਲ, ਇਹਨਾਂ ਦੀ ਸਿਲੈਕਸ਼ਨ ਹੋਈ ਆ। ਸੋ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਤੋਂ ਇੱਥੋਂ ਪਤਾ ਲੱਗਦਾ ਕਿ ਪੰਜਾਬ ਜਿਹੜਾ ਉਹ ਖੇਡਾਂ ਦੇ ਅੰਦਰ ਤਰੱਕੀ ਕਰ ਰਿਹਾ। Chajli 'ਚ ਤਿੰਨ ਕੋਚ ਨੇ ਜਿਹੜੇ ਉਹ ਹਾਕੀ ਦੇ ਅੰਦਰ ਜਾਂ ਹੋਰ ਗੇਮ ਗੇਮਾਂ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਕਿ ਰੰਗਲਾ ਪੰਜਾਬ ਬਣੂਗਾ, ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡਾਂ 'ਚ ਅੱਗੇ ਵਧਣਗੇ। ਦੇਖੋ, ਛੋਟੇ ਛੋਟੇ ਬੱਚੇ, ਅੱਜ ਸ਼ਾਮ ਦਾ ਸਮਾਂ ਹੋ ਚੁੱਕਿਆ, ਲਗਭਗ ਸੌ ਦੇ ਕਰੀਬ ਬੱਚਾ ਹੈਗਾ Chajli ਦੇ ਗਰਾਊਂਡ 'ਚ, ਸਾਰਿਆਂ ਨੇ ਹਾਕੀਆਂ ਫੜੀਆਂ ਨੇ ਔਰ ਖੇਡ ਰਹੇ ਨੇਗੇ। ਸੋ ਇੱਕ ਤੰਦਰੁਸਤ ਪੰਜਾਬ ਦੀ ਨਿਸ਼ਾਨੀ ਆ, ਇੱਕ ਅੱਗੇ ਵਧਦੇ ਪੰਜਾਬ ਦੀ ਨਿਸ਼ਾਨੀ ਆ, ਇੱਕ ਮੈਂ ਸਮਝਦਾ ਖੇਡਾਂ 'ਚ ਤਰੱਕੀ ਕਰਦੇ ਪੰਜਾਬ ਦੀ ਨਿਸ਼ਾਨੀ ਆ।
ਕੀ ਲੱਗਦਾ ਸਰ, ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਇਸ ਤਰ੍ਹਾਂ ਬੱਚੇ ਨੂੰ ਅੱਗੇ ਵਧਾਉਣ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਅਸੀਂ ਜਦੋਂ ਇਹ ਨੈਸ਼ਨਲ ਟੀਮ ਸਿਲੈਕਟ ਹੋ ਜਾਂਦੇ ਨੇ ਕਿ ਜਿਹੜੇ ਸੀਨੀਅਰ ਨੇਗੇ, ਉਹਨਾਂ ਨੂੰ ਅਸੀਂ ਡਾਈਟ ਮਨੀ ਜਾਂ ਇਹਨੂੰ ਸੀਡ ਮਨੀ ਕਹਿ ਦਿੰਦੇ ਆ, ਉਹ ਐਡਵਾਂਸ ਦੇ ਵਿੱਚ ਦਿੰਦੇ ਆ, ਤਾਂ ਹੀ ਜਿਹੜੇ ਬੱਚੇ ਨੇ ਓਲੰਪਿਕਸ ਤੱਕ ਜਿੱਤ ਕੇ ਆਏ ਨੇ। ਤਿੰਨ ਸਾਡੀਆਂ ਬੇਟੀਆਂ ਜਿਹੜੀਆਂ ਨੇ ਉਹ ਕ੍ਰਿਕਟ ਦੇ ਅੰਦਰ ਉਹਨਾਂ ਨੇ ਵੱਡੇ ਜੌਹਰ ਦਿਖਾਏ ਨੇ ਔਰ ਗਿਆਰਾਂ ਮੈਂਬਰੀ ਟੀਮ 'ਚ ਤਿੰਨ ਤਿੰਨ ਸਾਡੀਆਂ ਬੇਟੀਆਂ ਜਿਹੜੀਆਂ ਨੇਗੀਆਂ ਉਹ ਪੰਜਾਬ ਦੀਆਂ ਸੀ, ਜਿਹਨਾਂ ਨੇ ਵਰਲਡ ਜਿਹੜਾ ਕ੍ਰਿਕਟ ਟੂਰਨਾਮੈਂਟ ਆ ਉਹ ਜਿੱਤਿਆ। ਆ ਜਿੰਨੀਆਂ ਸਾਡੀਆਂ ਬੇਟੀਆਂ ਖੜੀਆਂ, ਤਿੰਨ ਨੈਸ਼ਨਲ ਖੇਡਣ ਜਾਣਗੀਆਂ। ਮੈਨੂੰ ਬੜਾ ਅੱਛਾ ਲੱਗਿਆ, ਬੇਟੀ ਦੇ ਆਉਣ ਸਾਰ ਪੁੱਛਿਆ ਮੈਂ, ਕੀ ਬੇਟਾ ਕੀ ਚਾਹੀਦਾ? ਕਹਿੰਦੇ ਸਾਨੂੰ ਐਸਟਰੋ ਟਰਫ ਦਾ ਗਰਾਊਂਡ ਦੇ ਦਿਓ।
ਠੀਕ ਹੈ।
ਬਹੁਤ ਅੱਛੀ ਗੱਲ ਆ ਕਿ ਬੱਚਿਆਂ ਨੇ ਆਪਣੀ ਗੇਮ ਨੂੰ ਪ੍ਰਮੋਟ ਕਰਨ ਦੇ ਲਈ, ਆਪਦੇ ਸੂਬੇ ਨੂੰ, ਆਪਦੇ ਸਟੇਟ ਨੂੰ ਪ੍ਰਮੋਟ ਕਰਨ ਦੇ ਲਈ ਬੇਸਿਕ ਸਹੂਲਤ ਦੀ ਮੰਗ ਕੀਤੀ ਆ। ਸੋ ਮੈਂ ਮੈਂ ਆਉਂਦਾ ਹੀ ਕਹਿ ਰਿਹਾ ਸੀਗਾ, ਕਿਉਂਕਿ ਮੈਨੂੰ ਉੱਥੇ ਪਤਾ ਲੱਗਿਆ ਅੱਜ ਬੋਲਦੇ ਹੋਏ ਕਿ ਇੰਨੇ ਬੱਚੇ ਖੇਡਣ ਜਾ ਰਹੇ ਨੇ। ਬਹੁਤ ਜਲਦ ਜਿਹੜਾ ਅਸੀਂ ਐਸਟਰੋ ਟਰਫ ਦਾ ਇਹਨਾਂ ਦਾ ਪ੍ਰਬੰਧ ਕਰਾਂਗੇ। ਜਦੋਂ ਐਸਟਰੋ ਟਰਫ ਤੇ ਖੇਡਣਗੀਆਂ ਇਹ ਕੁੜੀਆਂ, ਮੈਂ ਦਾਅਵੇ ਨਾਲ ਕਹਿਣਾ ਕਿ ਆਉਣ ਵਾਲੇ ਦੋ ਸਾਲਾਂ ਸਾਲ 'ਚ Chajli ਦੀਆਂ ਕੁੜੀਆਂ ਦੇਸ਼ ਦੀ ਨੈਸ਼ਨਲ ਟੀਮ 'ਚ ਖੇਡਣਗੀਆਂ।
ਸਰ ਕੀ
ਐਸਟ੍ਰੋਟਰਫ ਸਰ ਕਦੋਂ ਤੱਕ ਮੁਹੱਈਆ ਇਹਨਾਂ ਨੂੰ?
ਮੈਂ ਬੜੀ ਜਲਦੀ, ਜਿਹੜਾ ਪਿਛਲੀ ਵਾਰ ਐਸਟੀਮੇਟ ਲਾਇਆ ਸੀਗਾ ਉਦੋਂ ਥੋੜੀ ਘਾਟ ਰਹਿ ਗਈ, ਇਸ ਵਾਰ ਬੜੀ ਜਲਦੀ ਜਿਹੜਾ ਐਸਟਰੋ ਟਰਫ ਦੇਊਗਾ ਇਹਨਾਂ ਬੱਚਿਆਂ
ਸਰ ਕੀ ਲੱਗਦਾ ਕਿ ਇਧਰ ਨਸ਼ੇ ਦੇ ਵੀ ਠੱਲ ਪਊਗੀ ਜੇ ਬੱਚੇ ਇਧਰ ਨੂੰ ਜੁੜਨਗੇ ਤਾਂ?
ਨੂੰ। ਜਦੋਂ ਬੱਚੇ ਖੇਡਾਂ ਚ ਆਉਣਗੇ ਤਾਂ ਬੱਚਾ ਡੈਫੀਨਿਟਲੀ ਨਸ਼ਿਆਂ ਤੋਂ ਦੂਰ ਰਹਿੰਦਾ ਹੈਗਾ, ਬੱਚਾ ਨਸ਼ੇ ਦੇ ਨੇੜੇ ਨਹੀਂ ਜਾਂਦਾ ਹੈਗਾ। ਸੋ ਇਹ ਬਹੁਤ ਹੀ ਅੱਛੇ ਬੱਚੇ ਨੇ। ਮੈਂ ਇਹਨਾਂ ਦੇ ਮਾਪੇ ਦੀ, ਇਹਨਾਂ ਦੇ ਸਾਰੇ ਮਾਤਾ ਪਿਤਾ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਕਿ ਉਹ ਆਪਣੀਆਂ ਬੱਚੀਆਂ ਨੂੰ ਗਰਾਊਂਡ 'ਚ ਭੇਜਦੇ ਨੇਗੇ, ਆਪਣੇ ਬੱਚਿਆਂ ਨੂੰ ਗਰਾਊਂਡ 'ਚ ਭੇਜਦੇ ਨੇਗੇ, ਕਿਉਂਕਿ ਹੁਣ ਸਮਾਂ ਬਦਲ ਗਿਆ। ਜਦੋਂ ਸਾਡੇ ਬੱਚੇ ਬੱਚੀਆਂ ਗਰਾਊਂਡ 'ਚ ਆਉਂਦੇ ਨੇਗੇ ਤਾਂ ਨਸ਼ੇ ਤੋਂ ਕੋਹਾਂ ਦੂਰ ਹੁੰਦੇ ਨੇਗੇ। ਸੋ ਤਿੰਨ ਹਜ਼ਾਰ ਖੇਡ ਸਟੇਡੀਅਮ ਜਿਹੜੇ ਬਣ ਰਹੇ ਨੇ ਪੰਜਾਬ 'ਚ, ਔਰ Chajli ਵੀ ਖੇਡ ਸਟੇਡੀਅਮ ਹੋਰ ਬਣ ਰਿਹਾ। ਉਹ ਕਿਹੜੇ ਪਾਸੇ ਬਣ ਰਿਹਾ? ਰੋਜਾ ਪੱਤੀ 'ਚ। ਰੋਜਾ ਪੱਤੀ 'ਚ ਹੋਰ ਖੇਡ ਸਟੇਡੀਅਮ ਬਣ ਰਿਹਾ, ਕਿਉਂਕਿ ਇੱਥੇ ਡਿਮਾਂਡ ਬਹੁਤ ਜ਼ਿਆਦਾ ਹੈਗੀ, ਬੱਚੇ ਖੇਡਦੇ ਬਹੁਤ ਜ਼ਿਆਦਾ ਨੇਗੇ। ਰੋਜਾ ਪੱਤੀ 'ਚ ਹੋਰ ਖੇਡ ਸਟੇਡੀਅਮ ਬਣ ਰਿਹਾ ਹੈਗਾ, ਸੋ ਨਾਲ ਹੀ ਪਾਰਕ ਬਣ ਰਿਹਾ ਹੈਗਾ। ਸੋ ਕਹਿਣ ਦਾ ਭਾਵ ਆ ਕਿ ਹਰ ਪਾਸੇ ਅਸੀਂ ਚਾਹੁੰਦੇ ਆਂਗੇ ਕਿ ਗਰਾਊਂਡ ਹੋਣ, ਪਾਰਕ ਹੋਣ, ਜਿੱਥੇ ਲੋਕ ਖੇਡਣ, ਆਪਦਾ ਬੈਠਣ।
ਸਰ, ਉਹ ਬੱਚਿਆਂ ਨੂੰ ਕੀ ਮੈਸੇਜ ਦੋਗੇ ਜਿਹੜੇ ਹਜੇ ਕੋਈ ਨਸ਼ੇ ਪੱਤੇ ਨਾਲ ਜੁੜੇ ਹੋਏ ਨੇ ਜਾਂ ਇਸ ਤਰ੍ਹਾਂ ਉਧਰ ਨੂੰ ਕਰਨ ਦੀ ਝਾਕ ਕਰਦੇ ਨੇ, ਉਹਨਾਂ ਬੱਚਿਆਂ ਨੂੰ ਸਰ ਕੀ ਮੈਸੇਜ ਦੋਗੇ?
ਦੇਖੋ, ਮੇਰੀ ਸਾਰੇ ਬੱਚਿਆਂ ਨੂੰ ਇਹੀ ਬੇਨਤੀ ਆ, ਮਾਂ-ਬਾਪ ਨੂੰ ਬੇਨਤੀ ਆ, ਉਹਨਾਂ ਦੇ ਪਿਤਾ ਨੂੰ ਬੇਨਤੀ ਆ, ਮਾਂ ਨੂੰ ਬੇਨਤੀ ਆ ਕਿ ਆਪਦੇ ਬੱਚੇ ਨੂੰ ਖੇਡ ਦਾ ਖੇਡ ਦੇ ਮੈਦਾਨ ਦਾ ਸ਼ਿੰਗਾਰ ਬਣਾਓ। ਉਹਦੇ ਹੱਕ 'ਚ ਹਾਕੀ ਹੋਣੀ ਚਾਹੀਦੀ ਆ, ਉਹਦੇ ਉਹਦੇ ਪੈਰ 'ਚ ਫੁੱਟਬਾਲ ਹੋਣੀ ਚਾਹੀਦੀ ਆ, ਉਹਦੇ ਹੱਥ 'ਚ ਵਾਲੀਬਾਲ ਹੋਣੀ ਚਾਹੀਦੀ ਆ, ਜਾਂ ਉਹ ਕਬੱਡੀ ਖੇਡਦਾ ਹੋਣਾ ਚਾਹੀਦਾ, ਚਾਹੇ ਉਹ ਕੁਸ਼ਤੀ ਕਰਦਾ, ਕੁਝ ਵੀ ਗੇਮ, ਕੋਈ ਵੀ ਗੇਮ ਜਿਹੜੀ ਆ, ਜੇ ਤੁਹਾਡਾ ਬੱਚਾ ਖੇਡਦਾ ਨਾ ਤਾਂ ਮੈਂ ਦਾਅਵੇ ਨਾਲ ਕਹਿਣਾਗਾ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹੂਗਾ।
ਠੀਕ ਹੈ, thank you.